ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ 79ਵੇਂ ਜਯਾਦੀ ਦਿਹਾੜੇ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ ਇਹ ਆਪਣਾ ਮੁਲਕ ਜਿਹੜਾ ਆ ਇਹ ਸੁਤੰਤਰਤਾ ਸੰਗਾਨੀਆਂ ਦੇ ਤੇ ਫੌਜ ਆਰਮੀ ਨੇਵੀ 에ਅਰ ਫੋਰਸ ਦੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕਰਕੇ ਆਜ਼ਾਦ ਹੋਇਆ ਤੇ ਅੱਜ ਆਜ਼ਾਦ ਖੜਾ ਹੈ ਮੈਂ ਕਰਨਲ ਕਸ਼ਮੀਰ ਸਿੰਘ ਢੱਲੋਂ ਮਕੂਲ ਆਪੇ ਨੂੰ ਬਿਲੋਂਗ ਕਰਦਾ ਮੈਂ ਫੌਜ ਦੇ ਵਿੱਚ 34 ਸਾਲ ਸਰਵਿਸ ਕਰਕੇ ਆਇਆ ਇਹ ਜਿਹੜੇ ਛਾਤੀ ਦੇ ਉੱਤੇ ਮੈਡਲ ਲੱਗੇ ਹੋਏ ਨੇ ਇਹ ਮੈਡਲ ਕੋਈ ਉਸ ਤਰ੍ਹਾਂ ਨਹੀਂ ਲੜਾਈਆਂ ਦੇ ਵਿੱਚ ਔਰ ਬੜੇ ਬੜੇ ਡਿਫਿਕਲਟ ਮੁਸ਼ਕਲ ਹਾਲਾਤ ਦੇ ਵਿੱਚ ਜਿੰਨਾ ਜਿਹੜਾ ਹਿੱਸਾ ਲੈਨੇ ਆ ਉਸ ਤੋਂ ਬਾਅਦ ਹੀ ਨਾੜੇ ਦਿੱਤੇ ਜਾਂਦੇ ਨੇ ਅੱਜ ਮੈਨੂੰ ਪ੍ਰਸ਼ਾਸਨ ਵੱਲੋਂ ਇੱਥੇ ਜ਼ੀਰਾ ਫੰਕਸ਼ਨ ਦੇ ਵਿੱਚ ਬੁਲਾਇਆ ਸੀ ਇੱਥੇ ਪਹੁੰਚ ਕੇ ਮੈਨੂੰ ਇੰਝ ਮਹਿਸੂਸ ਹੋਇਆ ਕਿ ਜਿਹੜੇ ਸਾਥੀ ਤਨਕ ਨੇ ਉਹਨਾਂ ਦੇ ਅੱਜ ਦੇ ਦਿਹਾੜੇ ਦੇ ਵਿੱਚ ਕੋਈ ਵਕਤ ਨਹੀਂ ਹੈ ਕੋਈ ਇੱਜ਼ਤ ਨਹੀਂ ਹੈ ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈ ਜਿਹੜੀਆਂ ਸਭ ਤੋਂ ਪਹਿਲਾਂ ਤਾਂ ਮੈਂ ਸੀਟਿੰਗ ਅਰੇਂਜਮੈਂਟ ਦੀ ਗੱਲ ਕਰੂੰਗਾ ਉੱਥੇ ਜਿਹੜੇ ਹੁਣ ਮੌਜੂਦਾ ਚੇਅਰਮੈਨ ਜਾਂ ਕੋਈ ਸਰਪੰਚ ਜਾਂ ਕੋਈ ਹੋਰ ਪ੍ਰਧਾਨ ਹੈ ਉਹਨਾਂ ਨੂੰ ਬਾਅਦ 'ਤੇ ਸਾਹਮਣੇ ਫਾਈਟ ਵਾਲੇ ਪਾਸੇ ਬਿਠਾਇਆ ਜਦਕਿ ਪ੍ਰੋਟੋਕਾਲ ਦੀ ਅਗਰ ਗੱਲ ਕਹੀਏ ਤਾਂ ਮੇਰਾ ਖਿਆਲ ਜ਼ੀਰਾ ਤਸਵੀਰ ਦੇ ਵਿੱਚ ਮੈਂ ਨੰਬਰ 1 ਤੇ ਆਉਣਾ ਹੈ ਰਿਟਾਇਰਡ ਕਰਨਲ ਜਿਹੜਾ ਹੈ ਉਹ ਪਹਿਲਾਂ ਪੁਲਿਸ ਦੇ ਡੀਆਈਜੀ ਦੇ ਬਰਾਬਰ ਹੁੰਦਾ ਹੈ ਤੁਹਾਨੂੰ ਸੌਂਡ ਤੇ ਬਿਠਾਇਆ ਗਿਆ ਉਸ ਤੋਂ ਬਾਅਦ ਖਾਣ ਤੋਂ ਬਾਅਦ ਹੀ ਕਿਸੇ ਵੀ ਪੂਰੇ ਸਮਾਗਮ ਦੇ ਵਿੱਚ ਇੱਕ ਲਾਈਨ ਵੀ ਸਾਫਤਾ ਸੈਨਿਕਾਂ ਵਾਸਤੇ ਜਾਂ ਦੇਸ਼ ਦੇ ਸੈਨਿਕਾਂ ਵਾਸਤੇ ਪੂਰੇ ਸਮਾਗਮ ਦੇ ਵਿੱਚ ਨਹੀਂ ਅਨਾਉਂਸ ਕੀਤੀ ਮੈਂ ਸਿਮਚੇ ਸਮਾਜਿਕ ਸਿਮਚੇ ਪ੍ਰਸ਼ਾਸਨ ਨੂੰ ਕਿ ਬਾਕੀ ਜਿਹੜੇ ਪ੍ਰਬੰਧਕ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਅੱਜ ਆਪਾਂ ਆਜ਼ਾਦ ਹਾਂ ਤੁਸੀਂ ਪਿੱਛੇ ਦੇਖਿਆ ਹੋਣਾ ਹੈ ოਪਰੇਸ਼ਨ ਸੰਦੂਰ ਦੇ ਕਾਇੰਤੇ ਜਦੋਂ ਉੱਪਰ ਦੀ ਆਰਮੀ ਦੇ ਜੌਰੇ ਪਾਕਿਸਤਾਨ ਦੇ ਜਦੋਂ ਉੱਪਰ ਦੀ ਦਰੋਹ ਲੰਘਦੀ ਸੀ ਕਿਸ ਤਰ੍ਹਾਂ ਤੁਹਾਡੇ ਜਲ ਕੰਮ ਦੇ ਸੀ ਕਸਰਫ ਤੇ ਸਿਰਫ ਤੁਹਾਨੂੰ ਡਿਫੈਂਸ ਫੋਰਸਸ ਨੇ ਵੀ ਬਚਾਇਆ ਹੈ ਤੇ ਅੱਜ ਤੁਸੀਂ ਇੱਕ ਦੋ ਮਹੀਨਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਭੁੱਲਦੇ ਜਾ ਰਹੇ ਹੋ ਮੈਨੂੰ ਨਿੱਜੀ ਤੌਰ ਤੇ ਤੇ ਸਾਡਾ ਸੈਨਿਕਾਂ ਵੱਲੋਂ ਬਹੁਤ ਉਸ ਗੱਲ ਦਾ ਦੁੱਖ ਮਹਿਸੂਸ ਹੋਇਆ ਹੈ ਤੇ ਮੈਂ ਚਾਹੁੰਦਾ ਕਿ ਮੇਰੀ ਇਹ ਆਵਾਜ਼ ਹੈ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ ਬਹੁਤ ਬਹੁਤ ਧੰਨਵਾਦ